ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Rajinder Kaur Sandhu ਤੇ ਮੈਨੂੰ ਉਮੀਦ ਹੈ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਮੈਂ ਵੀ ਅੱਜ ਇੱਕ ਨੁਸਖਾ ਛਾਈਆਂ ਦੂਰ ਕਰਨ ਲਈ ਸ਼ੇਅਰ ਕਰਦੀ ਹਾਂ, ਜੋ ਕਿ ਮੈਂ ਆਪ ਅਪਣਾਇਆ ਹੋਇਆ ਹੈ। ਮੇਰੀਆਂ ਵੀ ਛਾਈਆਂ ਇਸ ਤੋਂ ਬਹੁਤ ਠੀਕ ਹੋ ਗਈਆਂ ਸੀਗੀਆਂ, ਕਿਉਂਕਿ ਅਬਵ ਚਾਲੀ ਇਹ ਹਰ ਕਿਸੇ ਨੂੰ ਪ੍ਰੋਬਲਮ ਹੁੰਦੀ ਹੀ ਹੁੰਦੀ ਹੈ। ਅਸੀਂ ਅੱਜ ਕੱਲ੍ਹ ਬਿਊਟੀਸ਼ਨਾਂ ਦੇ ਚਲੇ ਜਾਂਦੇ ਹਾਂ, ਉਹ ਕੋਈ ਕੋਈ ਦੇ ਦਿੰਦੇ ਆ, ਕੋਈ ਗੋਲਡਨ ਫੇਸ਼ੀਅਲ ਕਰਤਾ, ਕੋਈ ਕੁਛ ਕਰਤਾ, ਪਰ ਨਹੀਂ ਨਹੀਂ, ਮੈਂ ਵੀ ਇਹਨਾਂ ਝਾਂਸਿਆਂ 'ਚ ਆਉਂਦੀ ਰਹੀ ਬਹੁਤ ਜ਼ਿਆਦਾ। ਤੇ ਤੁਸੀਂ ਅੱਧੀ ਕੁ ਕੌਲੀ ਦੁੱਧ ਦੀ ਲੈਣੀ ਆ, ਅੱਧਾ ਕੁ ਚਮਚ ਹਲਦੀ ਦਾ ਲੈਣਾ ਤੇ ਅੱਧਾ ਕੁ ਨਿੰਬੂ ਲੈਣਾ, ਠੀਕ ਹੈ। ਤੇ ਇਹਨੂੰ ਹਲਦੀ ਨੂੰ ਤੁਸੀਂ ਦੁੱਧ 'ਚ ਮਿਕਸ ਕਰ ਲੈਣਾ। ਤੇ ਇਹ ਤਾਂ ਇਤਨਾ ਉਹ ਹੈ, ਮੈਂ ਕਹਿ ਰਹੀ ਹਾਂ ਵੀ ਗੋਲਡ ਫੇਸ਼ੀਅਲ, ਸਭ ਫੇਸ਼ੀਅਲ ਇਹਦੇ ਮੂਹਰੇ ਸਭ ਫੇਲ ਨੇ। ਤੇ ਤੁਸੀਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਨਹਾਉਣ ਤੋਂ ਪਹਿਲਾਂ ਥੋੜ੍ਹੀ ਜਿਹੀ ਗਲੀਸਰੀਨ ਦੇ ਨਾਲ ਮਸਾਜ ਕਰੋ, ਥੋੜ੍ਹੀ ਜਿਹੀ। ਦੇਖੋ, ਅਬਵ ਚਾਲੀ ਤਾਂ ਸਭ ਨੂੰ ਕਰਨੀ ਹੀ ਚਾਹੀਦੀ ਹੈ। ਥੋੜ੍ਹੀ ਜਿਹੀ ਮਸਾਜ ਕਰੋ ਤੇ ਉਸ ਤੋਂ ਬਾਅਦ ਤੁਸੀਂ, ਕਿਉਂਕਿ ਅਸੀਂ ਇਹ ਨਹੀਂ ਹੈਗਾ ਕਿ ਸਾਰਾ ਦਿਨ ਕੰਮ 'ਚ ਹੀ ਉਲਝੇ ਰਹਿਣਾ, ਥੋੜ੍ਹਾ ਜਿਹਾ ਆਪਣੇ ਤੇ ਵੀ ਧਿਆਨ ਦਿਓ, ਠੀਕ ਹੈ ਨਾ ਜੀ। ਥੋੜ੍ਹਾ ਥੋੜ੍ਹਾ ਧਿਆਨ ਦਿਓਗੇ ਤਾਂ ਤੁਸੀਂ ਠੀਕ ਰਹੋਗੇ, ਬਿਊਟੀਸ਼ਨਾਂ ਦੇ ਸਾਨੂੰ ਰੋਜ਼ ਨਹੀਂ ਧੱਕੇ ਖਾਣੇ ਪੈਣਗੇ। ਤਾਂ ਤੁਸੀਂ ਗਲੀਸਰੀਨ ਦੇ ਨਾਲ ਥੋੜ੍ਹੀ ਜਿਹੀ ਮਸਾਜ ਕਰੋ, ਪੰਜ ਦਸ ਮਿੰਟ, ਦਸ ਮਿੰਟ ਮਸਾਜ ਕਰਕੇ ਉਸ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਸ਼ਹਿਦ ਲਗਾਉਣਾ। ਸ਼ਹਿਦ ਲਗਾ ਕੇ ਤੁਸੀਂ ਇੱਧਰ ਉੱਧਰ, ਜਿਵੇਂ ਬੰਦਾ ਵਾਸ਼ਰੂਮ ਨਹਾਉਣ ਵੜਦਾ ਹੈ ਤੇ ਨਹਾਉਣ ਲੱਗੇ, ਤੇ ਉਸ ਤੋਂ ਪਹਿਲਾਂ ਤੁਸੀਂ ਆਹ ਨਿੰਬੂ ਨਿੰਬੂ ਲੈ ਕੇ ਤੁਸੀਂ ਆਹ ਦੁੱਧ ਤੇ ਹਲਦੀ ਜਿਹੜੀ ਹੈਗੀ ਆ, ਇਹਦੀ ਥੋੜ੍ਹੀ ਜਿਹੀ ਮਸਾਜ ਕਰੋ ਤੇ ਆਪਣੇ ਫੇਸ ਤੇ ਤੁਸੀਂ ਕਰੋ ਕਰੋ ਤੁਸੀਂ ਪੰਜ ਸੱਤ ਮਿੰਟ ਕਰਨੀ, ਕੋਈ ਜ਼ਿਆਦਾ ਨਹੀਂ ਕਰਨੀ ਹੈਗੀ ਹੈ। ਉਲਟਾ ਮੈਂ ਤਾਂ ਇਹ ਕਹਿੰਦੀ ਕਿ ਉਸ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਬੇਸਣ ਲਗਾਓ। ਬੇਸਣ ਦਹੀਂ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ, ਚਾਹੇ ਦੁੱਧ ਪਾ ਲਓ ਚਾਹੇ ਦਹੀਂ ਪਾ ਲਓ, ਥੋੜ੍ਹੇ ਜਿਹੇ ਬੇਸਣ ਦੇ ਵਿੱਚ ਇੱਕ ਚਮਚ ਉਹ ਪਾ ਕੇ ਆਪਣੇ ਫੇਸ ਤੇ ਲਗਾਓ ਤੇ ਆਪਣੀ ਨੈਕ ਤੇ ਲਗਾਓ ਤੇ ਆਪਣੇ ਹੱਥ ਵਗੈਰਾ ਸਾਰਿਆਂ ਤੇ ਲਗਾ ਲਓ। ਉਸ ਤੋਂ ਬਾਅਦ ਤੁਸੀਂ ਦੇਖਣਾ ਕਿ ਤੁਹਾਨੂੰ ਫਰਕ ਪਏਗਾ ਕਿ ਨਹੀਂ, ਕਿਉਂਕਿ ਦੁੱਧ ਹਲਦੀ ਨਾਲ ਤਾਂ ਬਹੁਤ ਹੀ ਜ਼ਿਆਦਾ। ਮੈਂ ਤਾਂ ਕਦੇ ਆਪਣੇ ਫੇਸ ਤੇ ਸਾਬਣ ਨਹੀਂ ਲਗਾਉਂਦੀ। ਹੁਣ ਪਤਾ ਨਹੀਂ ਮੈਂ ਸੋਹਣੀ ਹੈ ਕਿ ਨਹੀਂ ਹੈਗੀ, ਕਿ ਮੇਰਾ ਰੰਗ ਸਾਫ਼ ਹੈ ਕਿ ਨਹੀਂ, ਪਰ ਇਹ ਨੁਸਖਾ ਮੈਂ ਅਪਣਾਇਆ ਹੋਇਆ, ਇਸ ਕਰਕੇ ਮੈਂ ਵੀ ਅੱਜ ਸ਼ੇਅਰ ਕਰ ਰਹੀ ਹਾਂ। ਇਹ ਨੁਸਖਾ ਤੁਸੀਂ ਪੰਦਰਾਂ ਦਿਨ ਅਪਣਾ ਕੇ ਦੇਖਣਾ ਤੇ ਤੁਹਾਨੂੰ ਕੁਛ ਨਾ ਕੁਛ ਫਰਕ ਪਿਆ। ਪਲੀਜ਼ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਨਾ, ਪਤਾ ਲੱਗੇ ਕਿ ਹਾਂ ਵੀ ਤੁਹਾਨੂੰ ਕੁਛ ਨਜ਼- ਫਰਕ ਨਜ਼ਰ ਆਇਆ ਜਾਂ ਨਹੀਂ ਆਇਆ। ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ, ਪਲੀਜ਼ ਇਹ ਸ਼ੇਅਰ ਵੀ ਕਰਨਾ ਤੁਸੀਂ ਅੱਗੇ, ਠੀਕ ਹੈ। ਤੇ ਵਾਹਿਗੁਰੂ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸਤਿ ਸ਼੍ਰੀ ਅਕਾਲ ਜੀ।